ਗਲ ਜੇਵੜੀ ਆਪੇ ਪਾਏਂਦਾ ਪਿਆਰਾ, ਜਿਉ ਪ੍ਰਭ ਖਿੰਚੈ ਤਿਉ ਜਾਹਾ। ਜਿੰਨਾ ਕੁ ਮਨੁੱਖ ਨੂੰ ਲੱਗਦਾ ਕਿ ਉਹਦੀਆਂ ਡੋਰਾਂ ਉਹਦੇ ਆਪਣੇ ਹੱਥ ਵਿੱਚ ਨੇ, ਦਰਅਸਲ ਓਨਾ ਹੈ ਨਹੀਂ। ਸਾਡੀਆਂ ਡੋਰਾਂ ਉਸ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖੀਆਂ ਹੋਈਆਂ ਨੇ। ਇਹਦੇ ਬਾਰੇ ਵਿਸਥਾਰ 'ਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਆਪਣੇ ਜੀਵਨ ਦੇ ਬਦਲਾਅ ਸਾਂਝੇ ਕਰ ਰਹੇ ਹੋ ਟਿੱਪਣੀਆਂ ਦੇ ਰਾਹੀਂ। ਹਰਭਜਨ ਸਿੰਘ ਸਿੱਧੂ ਜੀ ਨੇ ਲਿਖਿਆ ਕਿ ਉਹ ਰਿਟਾਇਰਡ ਜੱਜ ਹਨ ਤੇ ਉਹਨਾਂ ਨੇ ਗੁਰਬਾਣੀ ਨੂੰ ਸੁਣਨ ਦਾ ਤੇ ਸਮਝਣ ਦਾ ਫੈਸਲਾ ਕੀਤਾ ਤੇ ਇਹ ਚੈਨਲ ਉਹਨਾਂ ਦੀ ਬੜੀ ਸਹਾਇਤਾ ਕਰ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ ਜੀ। ਖੁਸ਼ੀ ਹੈ ਕਿ ਪ੍ਰਮਾਤਮਾ ਨੇ ਇਹ ਸੇਵਾ ਸਾਡੇ ਲੇਖੇ ਲਾਈ ਹੈ। ਪੰਜਾਬੀ ਟਿਊਟੋਰੀਅਲ ਨਾਮ ਦਾ YouTube handle ਹੈ। ਉਹਨਾਂ ਨੇ ਲਿਖਿਆ ਕਿ ਅਕਾਲ ਪੁਰਖ ਵੱਲੋਂ ਮਿਹਰ ਹੋਈ ਤੇ ਇਸ ਚੈਨਲ ਤੱਕ ਪਹੁੰਚ ਹੋਈ। ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਪੁਸ਼ਪਿੰਦਰ ਜੀ ਲਿਖਦੇ ਨੇ ਕਿ ਗੁਰਬਾਣੀ ਨੇ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ ਹੈ ਤੇ Religion Outlook ਦਾ ਧੰਨਵਾਦ ਕਰਦੇ ਨੇ। ਚੈਨਲ ਦੀ ਮੈਂਬਰਸ਼ਿਪ ਜੁਆਇਨ ਕਰਨ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਪ੍ਰਿੰਸ ਬਰਾੜ ਜੀ ਨੇ ਤੇ ਮੱਥਾ ਹੀ ਟੇਕ ਦਿੱਤਾ ਹੈ, ਸੇਵਾ ਹੀ ਭੇਜ ਦਿੱਤੀ ਹੈ ਤੇ ਹੋਰਨਾਂ ਨੂੰ ਵੀ ਪ੍ਰੇਰਿਤ ਕਰ ਰਹੇ ਨੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਮੇਰੇ ਲਈ ਜ਼ਿਆਦਾ ਖੁਸ਼ੀ ਦੀ ਗੱਲ ਇਹ ਹੈ ਕਿ ਤੁਸੀਂ ਗੁਰਬਾਣੀ ਦੇ ਨਾਲ ਜੁੜੇ ਹੋਏ ਹੋ, ਗੁਰਬਾਣੀ ਨੂੰ ਸਮਝ ਰਹੇ ਹੋ। ਜਿੰਨੇ ਜ਼ਿਆਦਾ ਲੋਕ ਗੁਰਬਾਣੀ ਦੇ ਨਾਲ ਜੁੜਨਗੇ, ਗੁਰਬਾਣੀ ਨੂੰ ਸਮਝਣਗੇ, ਆਪਣੇ ਜੀਵਨ ਦੇ ਵਿੱਚ ਲਾਗੂ ਕਰਨਗੇ, ਜਗਤ ਦੇ ਵਿੱਚ ਉਨੀ ਹੀ ਖੁਸ਼ਹਾਲੀ ਆਏਗੀ। ਸੋ ਪ੍ਰਮਾਤਮਾ ਤੁਹਾਡੇ ਸਭਨਾਂ ਤੇ ਇੰਜ ਹੀ ਮਿਹਰ ਬਣਾਈ ਰੱਖੇ, ਤੁਸੀਂ ਗੁਰਬਾਣੀ ਦੇ ਨਾਲ ਜੁੜੇ ਰਹੋ। ਸਾਡੇ ਤੇ ਵੀ ਪ੍ਰਮਾਤਮਾ ਕਿਰਪਾ ਕਰੇ ਕਿ ਅਸੀਂ ਇਸ ਸੇਵਾ ਨੂੰ ਨਿਭਾਉਂਦੇ ਰਹੀਏ।
Religion Outlook.
Sorath ਮਹਿਲਾ ਚੌਥਾ। ਆਪੇ ਸ੍ਰਿਸ਼ਟ ਉਪਾਇਂਦਾ ਪਿਆਰਾ, ਕਰ ਸੂਰਜ ਚੰਦ ਚਾਨਾਣ, ਆਪ ਨਿਤਾਣਿਆ ਤਾਣ ਹੈ ਪਿਆਰਾ, ਆਪ ਨਿਮਾਣਿਆ ਮਾਣ। ਆਪ ਦਇਆ ਕਰ ਰਖਦਾ ਪਿਆਰਾ, ਆਪੇ ਸੁਗੜ ਸੁਜਾਨ। ਹੇ ਭਾਈ, ਉਹ ਪਿਆਰਾ ਪ੍ਰਭੂ ਆਪ ਹੀ ਸ੍ਰਿਸ਼ਟੀ ਪੈਦਾ ਕਰਦਾ ਹੈ ਤੇ ਸ੍ਰਿਸ਼ਟੀ ਦੇ ਵਿੱਚ ਚਾਨਣ ਵਰਤਾਉਣ ਦੇ ਲਈ ਸੂਰਜ ਅਤੇ ਚੰਦ ਪੈਦਾ ਕਰਦਾ ਹੈ। ਪ੍ਰਭੂ ਆਪ ਹੀ ਨਿਆਸਰਿਆਂ ਦਾ ਆਸਰਾ ਹੈ, ਜਿਨ੍ਹਾਂ ਨੂੰ ਕੋਈ ਆਦਰ ਮਾਣ ਨਹੀਂ ਦਿੰਦਾ, ਉਹਨਾਂ ਨੂੰ ਆਦਰ ਦੇਣ ਵਾਲਾ ਉਹ ਆਪ ਹੈ। ਉਹ ਪਿਆਰਾ ਪ੍ਰਭੂ ਸੋਹਣੀ ਆਤਮਿਕ ਘਾੜਤ ਵਾਲਾ ਹੈ, ਸਭ ਦੇ ਦਿਲ ਦੀ ਜਾਣਨ ਵਾਲਾ ਹੈ, ਮਿਹਰ ਕਰਕੇ ਆਪ ਹੀ ਸਭ ਦੀ ਰੱਖਿਆ ਕਰਦਾ ਹੈ। ਮੇਰੇ ਮਨ ਜਪ ਰਾਮ ਨਾਮ ਨੀਸਾਨ। ਸਤ ਸੰਗਤ ਮਿਲ ਧਿਆਏ ਤੂੰ ਹਰ ਹਰ, ਬਹੁੜ ਨ ਆਵਣ ਜਾਣ। ਰਹਾਉ। ਹੇ ਮੇਰੇ ਮਨ, ਜਪ ਰਾਮ ਨਾਮ ਨਿਸ਼ਾਨ, ਪ੍ਰਮਾਤਮਾ ਦਾ ਨਾਮ ਸਿਮਰਿਆ ਕਰ। ਪ੍ਰਮਾਤਮਾ ਦਾ ਨਾਮ ਤੇਰੇ ਜੀਵਨ ਸਫ਼ਰ ਵਾਸਤੇ ਰਾਹਦਾਰੀ ਹੈ। ਕਿਤੇ ਸਫ਼ਰ ਤੇ ਜਾਈਏ ਤੇ ਖਰਚਾ ਪਾਣੀ ਚਾਹੀਦਾ ਹੁੰਦਾ ਹੈ, ਉਸੇ ਤਰ੍ਹਾਂ ਹੀ ਜੀਵਨ ਦੇ ਸਫ਼ਰ ਤੇ ਤੁਰੇ ਹੋਏ ਆ ਤਾਂ ਇਸ ਸਫ਼ਰ ਨੂੰ ਸੁੱਖ ਸ਼ਾਂਤੀ ਦੇ ਨਾਲ, ਆਨੰਦ ਦੇ ਨਾਲ ਸੰਪੂਰਨ ਕਰਨ ਦੇ ਲਈ ਪ੍ਰਭੂ ਦੇ ਨਾਮ ਰੂਪ ਖਰਚਾ ਪਾਣੀ ਚਾਹੀਦਾ ਹੈ, ਰਾਹਦਾਰੀ ਚਾਹੀਦੀ ਹੈ। ਉਹ ਰਾਹਦਾਰੀ ਗੁਰੂ ਪਾਸੋਂ ਮਿਲਦੀ ਹੈ। ਹੇ ਭਾਈ, ਸਾਧ ਸੰਗਤ ਵਿੱਚ ਮਿਲ ਕੇ ਤੂੰ ਪ੍ਰਮਾਤਮਾ ਦਾ ਧਿਆਨ ਧਰਿਆ ਕਰ, ਇਹਦੀ ਬਰਕਤ ਦੇ ਨਾਲ ਮੁੜ ਜਨਮ ਮਰਨ ਦਾ ਗੇੜ ਨਹੀਂ ਰਹੇਗਾ। ਜੀਵਨ ਦੇ ਉਤਾਰ ਚੜ੍ਹਾਅ ਤੇ ਚੱਲਦੇ ਹੀ ਆਏ ਨੇ ਤੇ ਚੱਲਦੇ ਹੀ ਰਹਿਣਗੇ, ਪਰ ਜੇ ਪ੍ਰਮਾਤਮਾ ਦੇ ਨਾਮ ਦਾ ਤੁਹਾਡੇ ਕੋਲ ਸਾਥ ਹੈ ਤਾਂ ਤੁਹਾਡੀ ਮਾਨਸਿਕ ਅਵਸਥਾ ਦੇ ਵਿੱਚ ਉਤਾਰ ਚੜ੍ਹਾਅ ਨਹੀਂ ਆਉਣਗੇ, ਉੱਥੇ ਸਦਾ ਸਥਿਰਤਾ ਰਹੇਗੀ। ਆਪੇ ਹੀ ਗੁਣ ਵਰਤਦਾ ਪਿਆਰਾ, ਆਪੇ ਹੀ ਪਰਵਾਣ, ਆਪੇ ਬਖਸ਼ ਕਰਾਏਂਦਾ ਪਿਆਰਾ, ਆਪੇ ਸੱਚ ਨਿਸ਼ਾਨ। ਆਪੇ ਹੁਕਮ ਵਰਤਦਾ ਪਿਆਰਾ, ਆਪੇ ਹੀ ਫੁਰਮਾਨ। ਆਪੇ ਹੀ ਗੁਣ ਵਰਤਦਾ ਪਿਆਰਾ। ਹੇ ਭਾਈ, ਉਹ ਪਿਆਰਾ ਪ੍ਰਭੂ ਆਪ ਹੀ ਜੀਵਾਂ ਨੂੰ ਗੁਣਾਂ ਦੀ ਦਾਤ ਦਿੰਦਾ ਹੈ, ਆਪ ਹੀ ਜੀਵਾਂ ਨੂੰ ਆਪਣੀ ਹਜ਼ੂਰੀ ਦੇ ਵਿੱਚ ਕਬੂਲ ਕਰਦਾ ਹੈ। ਆਪੇ ਹੀ ਪ੍ਰਵਾਨ, ਆਪੇ ਬਖਸ਼ ਕਰਾਏਂਦਾ ਪਿਆਰਾ, ਆਪੇ ਸੱਚ ਨਿਸ਼ਾਨ। ਪ੍ਰਭੂ ਜੀਵਾਂ ਦੇ ਉੱਤੇ ਆਪ ਹੀ ਬਖਸ਼ਿਸ਼ ਕਰਦਾ ਹੈ ਤੇ ਆਪ ਹੀ ਉਹਨਾਂ ਦੇ ਵਾਸਤੇ ਸਦਾ ਕਾਇਮ ਰਹਿਣ ਵਾਲਾ ਚਾਨਣ ਮਨਾਰਾ ਹੈ। ਆਪੇ ਹੁਕਮ ਵਰਤਦਾ ਪਿਆਰਾ, ਆਪੇ ਹੀ ਫਰਮਾਨ। ਉਹ ਪਿਆਰਾ ਪ੍ਰਭੂ ਆਪ ਹੀ ਜੀਵਾਂ ਨੂੰ ਆਪਣੇ ਹੁਕਮ ਦੇ ਵਿੱਚ ਤੋਰਦਾ ਤੇ ਹਰ ਥਾਂ ਦੇ ਉੱਤੇ ਆਪਣਾ ਹੁਕਮ ਚਲਾਉਂਦਾ ਹੈ। ਜਿਹੜੇ ਫੈਸਲੇ ਸਾਨੂੰ ਲੱਗਦਾ ਕਿ ਅਸੀਂ ਸੋਚ ਸਮਝ ਕੇ ਖੁਦ ਕਰਦੇ ਹਾਂ, ਉਹਨਾਂ ਨੂੰ ਕਰਨ ਦੇ ਲਈ ਸੋਚ ਸਮਝ ਵੀ ਸਾਨੂੰ ਉਸ ਪਰਮਾਤਮਾ ਨੇ ਬਖਸ਼ੀ ਹੈ, ਤਾਂ ਉਹ ਫੈਸਲੇ ਵੀ ਅਸੀਂ ਖੁਦ ਨਹੀਂ ਕਰ ਰਹੇ, ਪਰਮਾਤਮਾ ਸਾਡੇ ਪਾਸੋਂ ਕਰਵਾ ਰਿਹਾ ਹੈ। ਆਪੇ ਹੁਕਮ ਵਰਤਦਾ ਪਿਆਰਾ। ਵਿਗਿਆਨਕ ਢੰਗ ਦੇ ਨਾਲ ਵੀ ਗੱਲ ਕਰੀਏ ਤਾਂ ਤੁਹਾਡੇ ਕੌਂਸ਼ੀਅਸ ਮਾਈਂਡ ਦੀ ਜਿੰਨੀ ਕੁ ਸ਼ਮਤਾ ਹੈ, ਤੁਹਾਡਾ ਪ੍ਰੀ ਫਰੰਟਲ ਕਾਰਟੈਕਸ ਜਿੰਨਾ ਕੁ ਵੱਡਾ ਹੈ, ਜਿੰਨਾ ਕੁ ਸਮਝਦਾਰ ਹੈ, ਜਿੰਨਾ ਕੁ ਡਿਵੈਲਪਡ ਹੈ, ਉਸ ਹਿਸਾਬ ਨਾਲ ਹੀ ਤੁਸੀਂ ਆਪਦੇ ਫੈਸਲੇ ਲੈ ਸਕਦੇ ਹੋ। ਆਪਾਂ ਅਕਸਰ ਵੇਖਦੇ ਹਾਂ ਕਿ ਜਿਹੜੀ ਅੱਲ੍ਹੜ ਜਿਹੀ ਉਮਰ ਹੁੰਦੀ ਹੈ, ਉਸ ਵਕਤ ਬੰਦਾ ਬੜੇ ਗਲਤ ਫੈਸਲੇ ਕਰਦਾ ਹੈ। ਬਾਰ੍ਹਵੇਂ ਤੇਰ੍ਹਵੇਂ ਤੋਂ ਲੈ ਕੇ ਚੌਵੀਵੇਂ ਪੱਚੀਵੇਂ ਸਾਲ ਤੱਕ ਇਹ ਜਿਹੜਾ ਸਮਾਂ ਹੁੰਦਾ ਬੜਾ ਕ੍ਰਿਟੀਕਲ ਹੁੰਦਾ ਹੈ, ਬੜਾ ਮਹੱਤਵਪੂਰਨ ਵੀ ਹੁੰਦਾ ਹੈ।
ਇਸ ਸਮੇਂ ਦੌਰਾਨ ਤੁਹਾਡਾ ਇਹ ਜੋ ਪ੍ਰੀ ਫਰੰਟਲ ਕਾਰਟੈਕਸ, ਤੁਹਾਡੇ ਮੱਥੇ ਦੇ ਕੋਲ ਜਿਹੜਾ ਦਿਮਾਗ ਦਾ ਹਿੱਸਾ ਹੈ ਨਾ, ਉਹ ਪ੍ਰਫੁੱਲਤ ਹੋ ਰਿਹਾ ਹੁੰਦਾ, ਡਿਵੈਲਪ ਹੋ ਰਿਹਾ ਹੁੰਦਾ। ਚੌਵੀ ਪੱਚੀ ਸਾਲ ਦੀ ਉਮਰ ਤੱਕ ਉਹ ਪੂਰੀ ਤਰ੍ਹਾਂ ਮੈਚਿਓਰ ਨਹੀਂ ਹੁੰਦਾ। ਤਾਂ ਇਹਨਾਂ ਅੱਠ ਦਸ ਸਾਲਾਂ ਦੇ ਵਿੱਚ ਤੁਹਾਨੂੰ ਕਿੱਦਾਂ ਦਾ ਮਾਹੌਲ ਮਿਲਿਆ, ਉਸ 'ਤੇ ਨਿਰਭਰ ਕਰੇਗਾ ਕਿ ਤੁਹਾਡਾ ਇਹ ਪ੍ਰੀਫਰੰਟਲ ਕਾਰਟੈਕਸ ਕਿੱਦਾਂ ਕੁ ਦਾ ਡਿਵੈਲਪ ਹੋਊਗਾ, ਕਿੰਨਾ ਕੁ ਹੋਊਗਾ, ਕਿਸ ਤਰ੍ਹਾਂ ਦਾ ਹੋਊਗਾ, ਕਿੱਦਾਂ ਦੀ ਅਕਲ ਤੁਸੀਂ ਸਿੱਖੋਗੇ। ਸੌਖੇ ਸ਼ਬਦਾਂ 'ਚ ਗੱਲ ਕਰੀਏ ਤਾਂ ਉਸ ਤੋਂ ਬਾਅਦ ਦਾ ਜਿਹੜਾ ਤੁਹਾਡਾ ਜੀਵਨ ਹੈ, ਬਹੁਤ ਹੱਦ ਤੱਕ ਉਸੇ ਅਕਲ 'ਤੇ ਹੀ ਨਿਰਭਰ ਕਰੂਗਾ। ਤੁਸੀਂ ਵੇਖੋਗੇ ਜੇ ਕੋਈ ਕਿਸੇ ਗਲਤ ਰਾਹੇ ਪੈਂਦਾ ਹੈ, ਕਿਸੇ ਨਸ਼ੇ ਪੱਤੇ ਵਾਲੇ ਪਾਸੇ ਚਲਿਆ ਜਾਂਦਾ ਹੈ, ਤਾਂ ਅਕਸਰ ਹੀ ਉਹ ਵੀਹ ਸਾਲ ਤੋਂ ਅਠਾਰਾਂ ਸਾਲ ਤੋਂ ਪਹਿਲਾਂ ਪਹਿਲਾਂ ਹੀ ਉਸ ਪਾਸੇ ਚੱਲ ਜਾਂਦਾ ਹੈ। ਜੇ ਕੋਈ ਚੰਗੇ ਕੰਮ 'ਚ ਲੱਗ ਜਾਂਦਾ ਤਾਂ ਉਹ ਵੀ ਵੀਹ ਅਠਾਰਾਂ ਸਾਲ ਦੀ ਉਮਰ ਤੋਂ ਪਹਿਲਾਂ ਪਹਿਲਾਂ ਹੀ ਲੱਗ ਜਾਂਦਾ। ਜੇ ਕਿਸੇ ਨੂੰ ਮਾੜੇ ਪਾਸਿਓਂ ਬਚਾਉਣਾ ਹੈ ਤਾਂ ਇਹ ਕਹਿ ਸਕਦੇ ਹਾਂ ਕਿ ਜੇ ਚੌਵੀ ਪੱਚੀ ਸਾਲ ਦੀ ਉਮਰ ਤੱਕ ਆਉਂਦੇ ਆਉਂਦੇ ਉਹ ਇਨਸਾਨ ਮਾੜੇ ਪਾਸੇ ਜਾਣੋਂ ਬਚ ਗਿਆ ਤਾਂ ਬਹੁਤ ਜ਼ਿਆਦਾ ਚਾਂਸ ਹੋ ਜਾਂਦਾ ਹੈ ਕਿ ਉਹ ਤੋਂ ਬਾਅਦ ਉਹ ਗਲਤ ਕੰਮ ਕੋਈ ਨਹੀਂ ਕਰੂਗਾ, ਕਿਸੇ ਮਾੜੇ ਪਾਸੇ ਨਹੀਂ ਜਾਊਗਾ। ਗਰੰਟੀ ਨਹੀਂ ਹੋ ਜਾਂਦੀ, ਬਹੁਤ ਜ਼ਿਆਦਾ ਚਾਂਸ ਹੋ ਜਾਂਦਾ ਹੈ, ਕਿਉਂਕਿ ਉਦੋਂ ਤੱਕ ਉਹਨੇ ਉਹ ਅਕਲ ਸਿੱਖ ਲਈ ਹੁੰਦੀ ਹੈ, ਕੀ ਸਹੀ ਹੈ ਮੇਰੇ ਲਈ, ਕੀ ਗਲਤ ਹੈ ਮੇਰੇ ਲਈ। ਉਹ ਅਕਲ ਸਿੱਖਦਾ ਕਿਵੇਂ ਹੈ? ਜਿੱਦਾਂ ਦੇ ਉਹਨੂੰ ਹਾਲਾਤ ਮਿਲਦੇ ਹੈ, ਜਿੱਦਾਂ ਦੀ ਉਹਨੂੰ ਕੰਪਨੀ ਮਿਲਦੀ ਹੈ, ਉਹਦਾ ਆਲਾ ਦੁਆਲਾ, ਆਲੇ ਦੁਆਲੇ ਦੇ ਲੋਕਾਂ ਦੀ ਸੋਚ ਕਿੱਦਾਂ ਦੀ ਹੈ, ਕਿਹਨਾਂ ਲੋਕਾਂ ਦੇ ਨਾਲ ਉਹ ਜ਼ਿਆਦਾ ਸਮਾਂ ਬਤੀਤ ਕਰ ਰਿਹਾ ਹੈ, ਕੁਝ ਪੜ੍ਹਨ ਲਿਖਣ ਵੱਲ ਨੂੰ ਜ਼ਿਆਦਾ ਪ੍ਰੇਰਿਤ ਹੋ ਰਿਹਾ ਹੈ ਜਾਂ ਮਨੋਰੰਜਨ ਵੱਲ ਨੂੰ ਜ਼ਿਆਦਾ ਪ੍ਰੇਰਿਤ ਹੋ ਰਿਹਾ ਹੈ। ਇਹ ਸਾਰੀਆਂ ਛੋਟੀਆਂ ਵੱਡੀਆਂ ਚੀਜ਼ਾਂ ਮਿਲ ਕੇ ਇੱਕ ਬੰਦੇ ਦੀ ਅਕਲ ਤਿਆਰ ਕਰਦੀਆਂ। ਉਦੋਂ ਬਾਅਦ ਦੇ ਜਿਹੜੇ ਫੈਸਲੇ ਹੁੰਦੇ ਆ ਨਾ, ਉਹ ਉਸ ਅਕਲ 'ਤੇ ਨਿਰਭਰ ਹੁੰਦੇ ਆ। ਪਰ ਸਾਨੂੰ ਕਿੱਦਾਂ ਦੇ ਹਾਲਾਤ ਮਿਲਣੇ ਆ, ਕਿੱਦਾਂ ਦੀ ਕੰਪਨੀ ਮਿਲਣੀ ਹੈ, ਸਾਡੇ ਆਲੇ ਦੁਆਲੇ ਦੇ ਲੋਕ ਕਿੱਦਾਂ ਦੇ ਹੋਣੇ ਆ, ਜੇ ਕੋਈ ਬੰਦਾ ਕਵੇ ਕਿ ਸੌ ਪ੍ਰਤੀਸ਼ਤ ਉਹ ਇਹਨਾਂ ਚੀਜ਼ਾਂ ਨੂੰ ਨਿਰਧਾਰਤ ਕਰ ਸਕਦਾ ਹੈ, ਖਾਸ ਕਰਕੇ ਉਸ ਕ੍ਰਿਟੀਕਲ ਉਮਰ ਦੇ ਵਿੱਚ, ਤਾਂ ਮੇਰੇ ਖਿਆਲ ਵਿੱਚ ਉਹ ਬੰਦਾ ਸੁਪਨਿਆਂ 'ਚ ਹੀ ਜੀ ਰਿਹਾ। ਅਸੀਂ ਨਹੀਂ ਨਿਰਧਾਰਤ ਕਰ ਸਕਦੇ, ਇਹ ਚੀਜ਼ਾਂ ਸਾਡੇ ਕੰਟਰੋਲ ਤੋਂ ਬਹੁਤ ਬਾਹਰ ਹੁੰਦੀਆਂ। ਅਸੀਂ ਸਕੂਲ 'ਚ ਜਾਂਦੇ ਹਾਂ, ਸਾਨੂੰ ਨਹੀਂ ਪਤਾ ਕਿੱਦਾਂ ਦੇ ਸਾਡੇ ਯਾਰ ਮਿੱਤਰ ਬਣਨੇ ਆ। ਕਲਾਸ ਦੇ ਵਿੱਚ ਬੜੇ ਬੱਚੇ ਹੁੰਦੇ ਆ, ਸੱਤਰ, ਅੱਸੀ, ਸੌ, ਡੇਢ ਸੌ ਜਿੰਨੇ ਵੀ, ਪਰ ਉਹਨਾਂ ਦੇ ਵਿੱਚੋਂ ਅਸੀਂ ਦੋ ਚਾਰ ਚੁਣਦੇ ਹਾਂ ਜਿਹੜੇ ਸਾਡੇ ਪੱਕੇ ਦੋਸਤ ਬਣਦੇ ਆ। ਕੁਝ ਤਾਂ ਹੁੰਦਾ ਕਿ ਉਹਨਾਂ ਦੋਵਾਂ ਚਾਰਾਂ ਦੇ ਨਾਲ ਸਾਨੂੰ ਵਧੀਆ ਲੱਗਦਾ, ਬਾਕੀਆਂ ਨਾਲ ਨਹੀਂ ਉਨਾ ਵਧੀਆ ਲੱਗਦਾ। ਜੇ ਸਾਨੂੰ ਡੇਢ ਸੌ ਬੱਚੇ ਦੀ ਕਲਾਸ ਦੇ ਮੂਹਰੇ ਖੜ੍ਹਾਤਾ ਜਾਵੇ, ਪਹਿਲੇ ਹੀ ਦਿਨ ਕਿਹਾ ਜਾਵੇ ਕਿ ਤੂੰ ਦੱਸ ਇਹਨਾਂ ਦੇ ਵਿੱਚੋਂ ਕਿਹੜੇ ਤੇਰੇ ਚਾਰ ਪੰਜ ਪੱਕੇ ਦੋਸਤ ਬਣਨਗੇ, ਉਹਨਾਂ 'ਚੋਂ ਤੁਸੀਂ ਕਿਸੇ ਨੂੰ ਜਾਣਦੇ ਨਹੀਂ। ਅਤੇ ਇਹ ਗੱਲ ਸੱਚ ਹੈ ਕਿ ਉਹਨਾਂ 'ਚੋਂ ਚਾਰ ਪੰਜ ਤੁਹਾਡੇ ਦੋਸਤ ਬਣਨੇ ਜ਼ਰੂਰ ਨੇ, ਪਰ ਉਸ ਵਕਤ ਤੁਸੀਂ ਦੱਸ ਨਹੀਂ ਸਕਦੇ ਕਿ ਕਿਹੜੇ ਹੋਣਗੇ ਉਹ। ਉਸ ਵਕਤ ਤੁਸੀਂ ਨਿਰਧਾਰਤ ਨਹੀਂ ਕਰ ਸਕਦੇ ਕਿ ਤੁਹਾਡੀ ਉਹ ਕੰਪਨੀ ਜਿਹੜੀ ਆ ਉਹ ਕਿੱਦਾਂ ਦੀ ਹੋਏਗੀ। ਜਿਵੇਂ ਜਿਵੇਂ ਸਮਾਂ ਲੰਘੇਗਾ, ਉਵੇਂ ਉਵੇਂ ਹੀ ਪੱਤੇ ਖੁੱਲ੍ਹਣਗੇ। ਉਹ ਪੱਤੇ ਖੁੱਲ੍ਹਣਗੇ, ਉਹਨਾਂ 'ਤੇ ਨਿਰਭਰ ਕਰਕੇ ਗਾਹਾਂ ਦੇ ਪੱਤੇ ਖੁੱਲ੍ਹਣਗੇ। ਸੋ ਇਹ ਚੇਨ ਵਾਂਗੂ ਇੱਕ ਪ੍ਰਕਿਰਿਆ ਬਣ ਜਾਂਦੀ ਹੈ।
ਸਿੱਟੇ ਦੀ ਗੱਲ ਇਹ ਹੈ ਕਿ ਜਿੰਨਾ ਸਾਨੂੰ ਲੱਗਦਾ ਕਿ ਅਸੀਂ ਆਪਦੇ ਜੀਵਨ ਨੂੰ ਆਪਦੇ ਹਿਸਾਬ ਨਾਲ ਚਲਾਉਂਦੇ ਹਾਂ, ਓਨਾ ਦਰਅਸਲ ਹੈ ਨਹੀਂ। ਆਪੇ ਹੁਕਮ ਵਰਤਦਾ ਪਿਆਰਾ, ਆਪੇ ਹੀ ਫਰਮਾਨ। ਆਪੇ ਭਗਤ ਭੰਡਾਰ ਹੈ ਪਿਆਰਾ, ਆਪੇ ਦੇਵੈ ਦਾਨ। ਆਪੇ ਸੇਵ ਕਰਾਏਂਦਾ ਪਿਆਰਾ, ਆਪ ਦਿਵਾਵੈ ਮਾਣ। ਆਪੇ ਤਾੜੀ ਲਾਏਂਦਾ ਪਿਆਰਾ, ਆਪੇ ਗੁਣੀ ਨਿਧਾਨ। ਹੇ ਭਾਈ, ਉਹ ਪਿਆਰਾ ਪ੍ਰਭੂ ਆਪਣੀ ਭਗਤੀ ਦੇ ਖਜ਼ਾਨਿਆਂ ਵਾਲਾ ਹੈ। ਆਪੇ ਭਗਤ ਭੰਡਾਰ ਹੈ ਪਿਆਰਾ, ਆਪੇ ਦੇਵੈ ਦਾਨ। ਉਹਨਾਂ ਖਜ਼ਾਨਿਆਂ ਦੇ ਵਿੱਚੋਂ ਜਿਸ ਨੂੰ ਦਿਲ ਕਰਦਾ ਉਹਨੂੰ ਆਪਣੀ ਭਗਤੀ ਦੀ ਦਾਤ ਉਹ ਦਿੰਦਾ ਹੈ। ਉਹ ਦਾਤਾਂ ਹਾਸਲ ਕਰਨ ਵਾਲੇ ਤੁਸੀਂ ਭਾਗਾਂ ਵਾਲੇ ਹੋ। ਆਪੇ ਸੇਵ ਕਰਾਏਂਦਾ ਪਿਆਰਾ, ਆਪ ਦਿਵਾਵੈ ਮਾਣ। ਪ੍ਰਭੂ ਆਪ ਹੀ ਜੀਵਾਂ ਪਾਸੋਂ ਸੇਵਾ ਭਗਤੀ ਕਰਾਂਦਾ ਹੈ ਤੇ ਆਪ ਹੀ ਸੇਵਾ ਭਗਤੀ ਕਰਨ ਵਾਲਿਆਂ ਨੂੰ ਜਗਤ ਪਾਸੋਂ ਇੱਜ਼ਤ ਦਿਵਾਉਂਦਾ ਹੈ। ਆਪੇ ਤਾੜੀ ਲਾਏਂਦਾ ਪਿਆਰਾ, ਆਪੇ ਗੁਣੀ ਨਿਧਾਨ। ਉਹ ਪ੍ਰਭੂ ਆਪ ਹੀ ਗੁਣਾਂ ਦਾ ਖਜ਼ਾਨਾ ਹੈ ਤੇ ਆਪ ਹੀ ਆਪਣੇ ਗੁਣਾਂ 'ਚ ਸਮਾਧੀ ਲਾਉਂਦਾ ਹੈ। ਆਪੇ ਵੱਡਾ ਆਪ ਹੈ ਪਿਆਰਾ, ਆਪੇ ਹੀ ਪ੍ਰਧਾਨ। ਆਪੇ ਕੀਮਤ ਪਾਏਂਦਾ ਪਿਆਰਾ, ਆਪੇ ਤੁਲ ਪਰਵਾਣ। ਆਪੇ ਅਤੁਲ ਤੁਲਾਏਂਦਾ ਪਿਆਰਾ, ਜਨ ਨਾਨਕ ਸਦ ਕੁਰਬਾਨ। ਆਪੇ ਵੱਡਾ ਆਪ ਹੈ ਪਿਆਰਾ, ਆਪੇ ਹੀ ਪ੍ਰਧਾਨ। ਹੇ ਭਾਈ, ਉਹ ਪਿਆਰਾ ਪ੍ਰਭੂ ਆਪ ਹੀ ਸਭ ਤੋਂ ਵੱਡਾ ਤੇ ਮੰਨਿਆ ਪਰਮੰਨਿਆ ਹੋਇਆ। ਆਪੇ ਕੀਮਤ ਪਾਏਂਦਾ ਪਿਆਰਾ, ਆਪੇ ਤੁਲ ਪ੍ਰਵਾਨ। ਪ੍ਰਭੂ ਆਪ ਹੀ ਆਪਣਾ ਤੇਲ ਤੇ ਪੈਮਾਨਾ ਵਰਤ ਕੇ ਆਪਣੇ ਪੈਦਾ ਕੀਤੇ ਜੀਵਾਂ ਦੇ ਜੀਵਨ ਦਾ ਮੁੱਲ ਪਾਉਂਦਾ ਹੈ। ਤੇਲ ਤੇ ਪੈਮਾਨਾ ਸ਼ਬਦਾਂ ਤੋਂ ਇੱਥੇ ਭਾਵ ਤੱਕੜੀ ਤੇ ਵੱਟਾ ਹੈ। ਆਪੇ ਤੁਲ ਪ੍ਰਵਾਨ, ਤੁਲ ਤੋਂ ਭਾਵ ਹੈ ਤੱਕੜੀ, ਪ੍ਰਵਾਨ ਤੋਂ ਭਾਵ ਹੈ ਵੱਟਾ। ਪੰਜਾਬੀ ਦੇ ਵਿੱਚ ਪ੍ਰਵਾਨ ਆਪਾਂ ਅਕਸਰ ਉਸ ਚੀਜ਼ ਨੂੰ, ਉਸ ਦਸਤਾਵੇਜ਼ ਨੂੰ ਕਹਿ ਦਿੰਦੇ ਹਾਂ ਜਿਹੜੀ ਮੰਨੀ ਪਰਮੰਨੀ ਹੁੰਦੀ ਹੈ, ਤੇ ਵੱਟਾ ਵੀ ਮੰਨਿਆ ਪਰਮੰਨਿਆ ਹੁੰਦਾ ਹੈ। ਜੇ ਕਿਸੇ ਵੱਟੇ ਤੇ ਲਿਖਿਆ ਦੋ ਕਿੱਲੋ ਤਾਂ ਉਹਨੂੰ ਕੋਈ ਝੁਠਲਾਉਂਦਾ ਨਹੀਂ, ਬੰਦਾ ਮੰਨ ਲੈਂਦਾ ਕਿ ਹਾਂ ਇਹ ਦੋ ਕਿੱਲੋ ਹੈ। ਸੋ ਜਦੋਂ ਗੁਰੂ ਸਾਹਿਬ ਲਿਖਦੇ ਨੇ ਆਪੇ ਤੁਲ ਪ੍ਰਵਾਨ, ਇਹਦਾ ਭਾਵ ਕੀ ਹੈ?
ਇਹਦਾ ਭਾਵ ਹੈ ਕਿ ਜੀਵਾਂ ਦੇ ਜੀਵਨ ਨੂੰ ਤੋਲਣ ਦਾ ਕੰਮ ਜਦੋਂ ਉਸ ਪਰਮਾਤਮਾ ਨੇ ਕਰਨਾ ਹੈ, ਕਿਸੇ ਦੇ ਜੀਵਨ ਦਾ ਜਦੋਂ ਉਸ ਪਰਮਾਤਮਾ ਨੇ ਮੁੱਲ ਪਾਉਣਾ ਤੇ ਇਹ ਨਿਰਧਾਰਤ ਕਰਨਾ ਕਿ ਕਿੱਦਾਂ ਦੀ ਦਾਤ ਉਹਨੂੰ ਦੇਣੀ ਹੈ, ਤਾਂ ਮੁੱਲ ਪਾਉਣ ਦੇ ਲਈ ਵਰਤੀ ਜਾਣ ਵਾਲੀ ਤੱਕੜੀ ਵੀ ਉਸ ਪਰਮਾਤਮਾ ਦੀ ਹੈ, ਵੱਟਾ ਵੀ ਉਸ ਪਰਮਾਤਮਾ ਦਾ ਹੈ। ਤੇ ਇਹ ਸ਼ਬਦ ਵੀ ਰੂਪਕ ਨੇ। ਤੱਕੜੀ ਤੋਂ ਇੱਥੇ ਭਾਵ ਹੈ ਕਿ ਪਰਮਾਤਮਾ ਦੀ ਅੰਦਰੂਨੀ ਪਵਿੱਤਰਤਾ ਤੇ ਸ਼ਕਤੀ, ਤੇ ਵੱਟੇ ਤੋਂ ਭਾਵ ਹੈ ਪਰਮਾਤਮਾ ਦੇ ਨਿਯਮ ਤੇ ਮਾਪਦੰਡ। ਇਹ ਉਹ ਆਪ ਹੀ ਨਿਰਧਾਰਤ ਕਰਦਾ ਹੈ ਤੇ ਆਪ ਹੀ ਜਾਣਦਾ ਹੈ। ਅਸੀਂ ਨਹੀਂ ਕਹਿ ਸਕਦੇ ਪਰਮਾਤਮਾ ਨੂੰ ਕਿ ਜੇ ਮੇਰੇ ਜੀਵਨ ਦਾ ਮੁੱਲ ਪਾਉਣਾ ਹੈ ਤਾਂ ਤੂੰ ਇਹਨਾਂ ਇਹਨਾਂ ਗੱਲਾਂ ਤੇ ਪਾ, ਕਿਉਂਕਿ ਜੇ ਇੱਦਾਂ ਹੋਵੇ ਤਾਂ ਹਰ ਬੰਦਾ ਹੀ ਆਪਦੇ ਜਿਹੜਿਆਂ ਕੰਮਾਂ ਦੇ ਵਿੱਚ ਉਹ ਨਿਪੁੰਨ ਹੈ, ਉਹ ਕਹਿ ਦੇਗਾ ਕਿ ਇਹਨਾਂ ਕੰਮਾਂ ਦੇ ਉੱਤੇ ਮੇਰੇ ਜੀਵਨ ਦੇ ਮੁੱਲ ਨੂੰ ਤੂੰ ਨਿਰਧਾਰਤ ਕਰ। ਹੋਰ ਉਦਾਹਰਣ ਜੇ ਲਈਏ, ਆਪਾਂ ਸਕੂਲ 'ਚ ਪੜ੍ਹਦੇ ਹਾਂ, ਕਈ ਸਾਰੇ ਵਿਸ਼ੇ ਹੁੰਦੇ, ਮੈਥ ਹੁੰਦਾ, ਇੰਗਲਿਸ਼ ਹੁੰਦੀ ਹੈ, ਪੰਜਾਬੀ, ਹਿੰਦੀ, ਸਮਾਜਿਕ ਵਿਗਿਆਨ, ਇੰਨੇ ਸਾਰੇ ਵਿਸ਼ੇ ਹੁੰਦੇ ਆ। ਹਰ ਬੱਚਾ ਕਿਸੇ ਨਾ ਕਿਸੇ ਇੱਕ ਜਾਂ ਦੋ ਵਿਸ਼ਿਆਂ 'ਚ ਜ਼ਿਆਦਾ ਹੁਸ਼ਿਆਰ ਹੁੰਦਾ ਦੂਜਿਆਂ ਦੇ ਮੁਕਾਬਲੇ। ਕਈ ਬੱਚੇ ਚਲੋ ਸਾਰਿਆਂ 'ਚ ਹੀ ਬੜੇ ਹੁਸ਼ਿਆਰ ਹੁੰਦੇ ਆ, ਕਈ ਸਾਰਿਆਂ 'ਚੋਂ ਕਿਸੇ 'ਚ ਵੀ ਨਹੀਂ ਹੁੰਦੇ, ਪਰ ਫਿਰ ਵੀ ਕਿਸੇ ਨਾ ਕਿਸੇ ਵਿਸ਼ੇ 'ਚ ਹਰ ਬੱਚੇ ਦੀ ਰੁਚੀ ਵੀ ਹੁੰਦੀ ਹੈ, ਉਹਦੀ ਨਿਪੁੰਨਤਾ ਵੀ ਹੁੰਦੀ ਹੈ। ਹੁਣ ਜਦੋਂ ਪੇਪਰਾਂ ਦਾ ਟਾਈਮ ਆਵੇ ਤਾਂ ਉੱਥੇ ਬੱਚਾ ਨਹੀਂ ਕਹਿ ਸਕਦਾ ਕਿ ਤੁਸੀਂ ਇਸ ਵਿਸ਼ੇ ਦਾ ਪੇਪਰ ਲੈ ਲਓ ਤੇ ਉਹਦੇ ਆਧਾਰ ਤੇ ਮੇਰੀ ਜਿਹੜੀ ਓਵਰਆਲ ਗ੍ਰੇਡ ਆ ਉਹ ਮੈਨੂੰ ਦੇ ਦਿਓ। ਉੱਥੇ ਪੇਪਰ ਸਾਰੇ ਵਿਸ਼ਿਆਂ ਦਾ ਹੀ ਹੁੰਦਾ ਹੈ ਤੇ ਉਹ ਪੇਪਰ ਸਕੂਲ ਦੀਆਂ ਅਥਾਰਟੀਆਂ ਜਿਹੜੀਆਂ ਉਹ ਨਿਰਧਾਰਤ ਕਰਦੀਆਂ। ਇਸੇ ਪ੍ਰਕਾਰ ਹੀ ਸਾਡੇ ਜੀਵਨ ਦਾ ਜਿਹੜਾ ਪੇਪਰ ਹੈ ਉਹ ਪਰਮਾਤਮਾ ਨਿਰਧਾਰਤ ਕਰਦਾ ਹੈ। ਕਿਹੜੇ ਮਾਪਦੰਡਾਂ ਤੇ ਉਹਨੇ ਸਾਡੇ ਜੀਵਨ ਦਾ ਮੁੱਲ ਪਾਉਣਾ ਇਹ ਉਹ ਆਪ ਨਿਰਧਾਰਤ ਕਰਦਾ। ਅਸੀਂ ਨਹੀਂ ਕਹਿ ਸਕਦੇ ਕਿ ਇਹਨਾਂ ਮਾਪਦੰਡਾਂ ਤੇ ਸਾਡੇ ਜੀਵਨ ਦਾ ਮੁੱਲ ਪਾਇਆ ਜਾਵੇ ਜਿਹੜਿਆਂ 'ਚ ਅਸੀਂ ਨਿਪੁੰਨ ਹਾਂ। ਜਿਵੇਂ ਇੱਕ ਬੱਚਾ ਨਹੀਂ ਕਹਿ ਸਕਦਾ ਕਿ ਇਸ ਵਿਸ਼ੇ ਦੇ ਆਧਾਰ ਤੇ ਮੈਨੂੰ ਪਾਸ ਜਾਂ ਫੇਲ ਕੀਤਾ ਜਾਵੇ। ਸੋ ਆਪੇ ਕੀਮਤ ਪਾਏਂਦਾ ਪਿਆਰਾ, ਆਪੇ ਤੁਲ ਪ੍ਰਵਾਨ, ਆਪੇ ਅਤੁੱਲ ਤੁਲਾਏਂਦਾ ਪਿਆਰਾ, ਜਨ ਨਾਨਕ ਸਦ ਕੁਰਬਾਨ। ਉਹ ਪ੍ਰਮਾਤਮਾ ਆਪ ਅਤੁੱਲ ਹੈ, ਉਸ ਦੀ ਬਜ਼ੁਰਗੀ ਦਾ ਮਾਪ ਨਹੀਂ ਹੋ ਸਕਦਾ। ਉਹ ਜੀਵਾਂ ਦੇ ਜੀਵਨ ਸਦਾ ਤੋਲਦਾ ਹੈ। ਦਾਸ ਨਾਨਕ ਆਖੋ ਮੈਂ ਸਦਾ ਉਸ ਤੋਂ ਸਦਕੇ ਜਾਂਦਾ ਹਾਂ। ਸੋਰਠ ਮਹਿਲਾ ਚੌਥਾ। ਆਪੇ ਸੇਵਾ ਲਾਏਂਦਾ ਪਿਆਰਾ, ਆਪੇ ਭਗਤ ਉਮਾਹਾ, ਆਪੇ ਗੁਣ ਗਵਾਏਂਦਾ ਪਿਆਰਾ, ਆਪੇ ਸ਼ਬਦ ਸਮਾਹਾ। ਆਪੇ ਲੇਖਣ ਆਪ ਲਿਖਾਰੀ, ਆਪੇ ਲੇਖ ਲਿਖਾਹਾ।
ਹੇ ਭਾਈ, ਪਿਆਰਾ ਪ੍ਰਭੂ ਆਪ ਹੀ ਜੀਵਾਂ ਨੂੰ ਆਪਣੀ ਸੇਵਾ ਭਗਤੀ ਵਿੱਚ ਜੋੜਦਾ ਹੈ। ਆਪੇ ਸੇਵਾ ਲਾਏਂਦਾ ਪਿਆਰਾ, ਆਪੇ ਭਗਤ ਉਮਾਹਾ। ਆਪ ਹੀ ਉਹਨਾਂ ਨੂੰ ਭਗਤੀ ਕਰਨ ਦਾ ਉਤਸ਼ਾਹ ਦਿੰਦਾ। ਆਪੇ ਗੁਣ ਗਵਾਏਂਦਾ ਪਿਆਰਾ, ਆਪੇ ਸ਼ਬਦ ਸਮਾਹਾ। ਪ੍ਰਭੂ ਆਪ ਹੀ ਜੀਵਾਂ ਨੂੰ ਗੁਣ ਗਾਵਣ ਲਈ ਪ੍ਰੇਰਨਾ ਕਰਦਾ ਹੈ, ਆਪ ਹੀ ਜੀਵਾਂ ਨੂੰ ਗੁਰੂ ਦੇ ਸ਼ਬਦ ਵਿੱਚ ਜੋੜਦਾ ਹੈ। ਆਪੇ ਲੇਖਣ ਆਪ ਲਿਖਾਰੀ, ਆਪੇ ਲੇਖ ਲਿਖਾਹਾ। ਪ੍ਰਭੂ ਆਪ ਹੀ ਕਲਮ ਹੈ, ਆਪ ਹੀ ਕਲਮ ਨੂੰ ਚਲਾਉਣ ਵਾਲਾ ਹੈ ਤੇ ਆਪ ਹੀ ਜੀਵਾਂ ਦੇ ਮੱਥੇ ਉੱਤੇ ਭਗਤੀ ਦਾ ਲੇਖ ਲਿਖਦਾ ਹੈ। ਮੇਰੇ ਮਨ ਜਪ ਰਾਮ ਨਾਮ ਉਮਾਹਾ, ਅਨ ਦਿਨ ਆਨੰਦ ਹੋਵੈ ਬੜ ਭਾਗੀ, ਲੈ ਗੁਰ ਪੂਰੈ ਹਰ ਲਾਹਾ। ਰਹਾਉ। ਹੇ ਮੇਰੇ ਮਨ, ਪ੍ਰਮਾਤਮਾ ਦਾ ਨਾਮ ਉਤਸ਼ਾਹ ਨਾਲ ਜਪਿਆ ਕਰ, ਬੁੱਤਾ ਨਹੀਂ ਸਾਰਨਾ, ਇੱਕ ਪ੍ਰਕਿਰਿਆ ਦੇ ਤੌਰ ਤੇ ਨਹੀਂ ਕਰਨਾ। ਸਾਡੇ ਦਿਲ ਦੇ ਅੰਦਰ ਚਾਅ ਹੋਣਾ ਚਾਹੀਦਾ ਪ੍ਰਮਾਤਮਾ ਦੇ ਨਾਮ ਨੂੰ ਜਪਣ ਦਾ। ਸੋ ਹੇ ਮੇਰੇ ਮਨ, ਪ੍ਰਮਾਤਮਾ ਦਾ ਨਾਮ ਉਤਸ਼ਾਹ ਨਾਲ ਜਪਿਆ ਕਰ, ਪੂਰੇ ਗੁਰੂ ਦੇ ਰਾਹੀਂ ਹਰ ਨਾਮ ਦਾ ਲਾਭ ਖੱਟ ਲੈ। ਜਿਹੜਾ ਵਡਭਾਗੀ ਮਨੁੱਖ ਨਾਮ ਜਪਦਾ ਹੈ, ਉਹ ਹਰ ਵੇਲੇ ਆਤਮਿਕ ਸੁੱਖ ਉਹਨੂੰ ਮਿਲਿਆ ਰਹਿੰਦਾ ਹੈ। ਆਪੇ ਗੋਪੀ ਕਾਨ ਹੈ ਪਿਆਰਾ, ਬਨ ਆਪੇ ਗਊ ਚਰਾਹਾ, ਆਪੇ ਸਾਵਲ ਸੁੰਦਰਾ ਪਿਆਰਾ, ਆਪੇ ਵੰਸ ਵਜਾਹਾ। ਕੁਬਲੀਆ ਪੀੜ ਆਪ ਮਰਾਏ ਦਾ ਪਿਆਰਾ, ਕਰ ਬਾਲਕ ਰੂਪ ਪਚਾਹਾ। ਹੇ ਭਾਈ, ਪ੍ਰਭੂ ਆਪ ਹੀ ਗੋਪੀਆਂ ਹੈ, ਆਪ ਹੀ ਕ੍ਰਿਸ਼ਨ ਹੈ, ਆਪ ਹੀ ਬ੍ਰਿੰਦਾਵਨ ਜੰਗਲ ਵਿੱਚ ਗਾਈਆਂ ਚਾਰਨ ਵਾਲਾ ਹੈ। ਪ੍ਰਭੂ ਆਪ ਹੀ ਸਾਂਵਲੇ ਰੰਗ ਵਾਲਾ ਸੋਹਣਾ ਕ੍ਰਿਸ਼ਨ ਹੈ, ਆਪ ਹੀ ਬੰਸਰੀ ਵਜਾਉਣ ਵਾਲਾ ਹੈ। ਪ੍ਰਭੂ ਆਪ ਹੀ ਬਾਲਕ ਰੂਪ ਕ੍ਰਿਸ਼ਨ ਰੂਪ ਦੇ ਵਿੱਚ ਕੰਸ ਦੇ ਭੇਜੇ ਹੋਏ ਹਾਥੀ ਕੁਬਲੀਆ ਪੀੜ ਨੂੰ ਨਾਸ ਕਰਨ ਵਾਲਾ ਹੈ। ਕੰਸ ਕ੍ਰਿਸ਼ਨ ਜੀ ਦਾ ਮਾਮਾ ਸੀ, ਪਰ ਬੜਾ ਹੀ ਨਿਰਦਈ ਰਾਜਾ ਸੀ। ਉਹਦਾ ਰਾਜ ਬੜਾ ਭਿਆਨਕ ਸੀ। ਉਹਨੂੰ ਪਤਾ ਸੀ ਕਿ ਕ੍ਰਿਸ਼ਨ ਨੇ ਉਹਨੂੰ ਮਾਰ ਦੇਣਾ ਹੈ। ਇਸ ਕਰਕੇ ਜਦੋਂ ਕ੍ਰਿਸ਼ਨ ਜੀ ਬੜੇ ਛੋਟੇ ਸਨ, ਉਸ ਸਮੇਂ ਤੋਂ ਹੀ ਕੰਸ ਕਈ ਤਰ੍ਹਾਂ ਦੇ ਯਤਨ ਕਰਦਾ ਰਿਹਾ ਸੀ ਕ੍ਰਿਸ਼ਨ ਜੀ ਨੂੰ ਮਾਰ ਮੁਕਾਉਣ ਦੇ। ਉਹਨਾਂ ਯਤਨਾਂ ਚੋਂ ਇੱਕ ਸੀ ਕੁਬਲੀਆ ਪੀੜ ਹਾਥੀ ਨੂੰ ਭੇਜਣਾ। ਜਦੋਂ ਕ੍ਰਿਸ਼ਨ ਤੇ ਉਹਨਾਂ ਦਾ ਭਰਾ ਬਲਰਾਮ ਮਥੁਰਾ ਗਏ ਕੰਸ ਦੀਆਂ ਲੀਲਾਵਾਂ ਦੇਖਣ ਦੇ ਲਈ, ਤਾਂ ਕੰਸ ਨੇ ਕੁਬਲੀਆ ਪੀੜ ਹਾਥੀ ਉਹਨਾਂ ਦੇ ਰਾਹ 'ਚ ਛੱਡ ਦਿੱਤਾ।
ਤੇ ਕ੍ਰਿਸ਼ਨ ਜੀ ਨੇ ਬਾਲਕ ਰੂਪ ਹੁੰਦਿਆਂ ਹੋਇਆਂ ਵੀ ਉਹਦਾ ਡਟ ਕੇ ਸਾਹਮਣਾ ਕੀਤਾ ਤੇ ਉਸ ਹਾਥੀ ਨੂੰ ਮਾਰ ਮੁਕਾਇਆ। ਹੈਰਾਨੀ ਹੁੰਦੀ ਹੈ ਸੁਣ ਕੇ ਕਿ ਇੱਕ ਬੱਚਾ ਇੱਕ ਹਾਥੀ ਨੂੰ ਕਿਵੇਂ ਮਾਰ ਸਕਦਾ ਹੈ, ਪਰ ਸਮਝਣ ਵਾਲੀ ਗੱਲ ਇਹ ਹੈ, ਕੁਵਲੀਆ ਪੀੜ ਆਪ ਮਰਾਏਂਦਾ ਪਿਆਰਾ, ਕਰ ਬਾਲਕ ਰੂਪ ਪਚਾਹਾ। ਜੇ ਪ੍ਰਮਾਤਮਾ ਚਾਹਵੇ ਤੇ ਇੱਕ ਬੱਚੇ ਤੋਂ ਵੀ ਹਾਥੀ ਮਰਵਾ ਸਕਦਾ ਹੈ। ਤਾਕਤ ਦੇਣ ਵਾਲਾ ਉਹ ਆਪ ਹੈ। ਹਾਥੀ ਨੂੰ ਤਾਕਤ ਦੇਣ ਵਾਲਾ ਵੀ ਪ੍ਰਮਾਤਮਾ ਆਪ ਹੈ, ਬੱਚੇ ਨੂੰ ਤਾਕਤ ਦੇਣ ਵਾਲਾ ਵੀ ਪ੍ਰਮਾਤਮਾ ਆਪ ਹੈ। ਕੌਣ ਕਿੰਨੂੰ ਹਰਾਏਗਾ ਇਹ ਨਿਰਧਾਰਤ ਕਰਨ ਵਾਲਾ ਵੀ ਪ੍ਰਮਾਤਮਾ ਆਪ ਹੈ। ਆਪ ਅਖਾੜਾ ਪਾਏਂਦਾ ਪਿਆਰਾ, ਕਰ ਵੇਖੈ ਆਪ ਚੋਜਾਹਾ। ਕਰ ਬਾਲਕ ਰੂਪ ਉਪਾਏਂਦਾ ਪਿਆਰਾ, ਚੰਡੂਰ ਕੰਸ ਕੇਸ ਮਰਾਹਾ। ਆਪੇ ਹੀ ਬਲ ਆਪ ਹੈ ਪਿਆਰਾ, ਬਲ ਭੰਨੈ ਮੂਰਖ ਮੁਗਤਾਹਾ। ਹੇ ਭਾਈ, ਪ੍ਰਭੂ ਆਪ ਹੀ ਇਹ ਜਗਤ ਦਾ ਅਖਾੜਾ ਬਣਾਉਣ ਵਾਲਾ ਹੈ। ਜਗਤ ਅਖਾੜੇ ਦੇ ਵਿੱਚ ਕੌਤਕ ਤਮਾਸ਼ੇ ਰਚ ਕੇ ਵੇਖ ਰਿਹਾ ਹੈ। ਜਗਤ ਨੂੰ ਇੱਕ ਅਖਾੜੇ ਰੂਪ ਉਸ ਪਰਮਾਤਮਾ ਨੇ ਬਣਾਇਆ। ਇਸ ਅਖਾੜੇ ਦੇ ਵਿੱਚ, ਜਗਤ ਰੂਪ ਇਸ ਅਖਾੜੇ ਦੇ ਵਿੱਚ ਹਰ ਇੱਕ ਜੀਵ ਇੱਕ ਨਾਟਕਕਾਰ ਹੈ, ਇੱਕ ਪਹਿਲਵਾਨ ਹੈ। ਉਹਨਾਂ ਨੂੰ ਆਪਸ ਦੇ ਵਿੱਚ ਲੜਾ ਭਿੜਾ ਕੇ ਪ੍ਰਮਾਤਮਾ ਕੌਤਕ ਤਮਾਸ਼ੇ ਰਚ ਕੇ ਆਪ ਹੀ ਵੇਖ ਰਿਹਾ ਹੈ। ਕਰ ਬਾਲਕ ਰੂਪ ਉਪਾਏਂਦਾ ਪਿਆਰਾ, ਪ੍ਰਭੂ ਆਪ ਹੀ ਬਾਲਕ ਰੂਪ ਕ੍ਰਿਸ਼ਨ ਨੂੰ ਪੈਦਾ ਕਰਨ ਵਾਲਾ ਹੈ। ਚੰਡੂਰ ਕੰਸ ਕੇਸ ਮਰਾਹਾ, ਤੇ ਉਸ ਬਾਲਕ ਰੂਪ ਕ੍ਰਿਸ਼ਨ ਪਾਸੋਂ ਚੰਡੂਰ, ਕੇਸੀ ਤੇ ਕੰਸ ਨੂੰ ਮਰਵਾਉਣ ਵਾਲਾ ਹੈ। ਚੰਡੂਰ ਕੰਸ ਦਾ ਇੱਕ ਪਹਿਲਵਾਨ ਸੀ, ਕੇਸੀ ਇੱਕ ਦੈਂਤ ਸੀ ਤੇ ਕੰਸ, ਜਿਵੇਂ ਕਿ ਆਪਾਂ ਪਹਿਲਾਂ ਕਿਹਾ, ਕ੍ਰਿਸ਼ਨ ਜੀ ਦਾ ਮਾਮਾ ਸੀ। ਤਿੰਨਾਂ ਨੂੰ ਹੀ ਕ੍ਰਿਸ਼ਨ ਜੀ ਨੇ ਮਾਰਿਆ ਸੀ। ਤੇ ਗੁਰੂ ਸਾਹਿਬ ਇੱਥੇ ਲਿਖਦੇ ਨੇ ਕਿ ਪ੍ਰਭੂ ਆਪ ਹੀ ਬਾਲਕ ਰੂਪ ਕ੍ਰਿਸ਼ਨ ਨੂੰ ਪੈਦਾ ਕਰਨ ਵਾਲਾ ਤੇ ਆਪ ਹੀ ਉਹਨਾਂ ਪਾਸੋਂ ਇਹਨਾਂ ਨੂੰ ਮਰਵਾਉਣ ਵਾਲਾ ਹੈ, ਆਪ ਹੀ ਤਾਕਤ ਦੇਣ ਵਾਲਾ ਤੇ ਆਪ ਹੀ ਮੂਰਖਾਂ ਦੀ ਤਾਕਤ ਭੰਨ ਦਿੰਦਾ ਹੈ। ਆਪੇ ਹੀ ਬਲ ਆਪ ਹੈ ਪਿਆਰਾ, ਬਲ ਭੰਨੈ ਮੂਰਖ ਮੁਗਦਾਹਾ। ਸਭ ਆਪੇ ਜਗਤ ਉਪਾਏ ਦਾ ਪਿਆਰਾ, ਵਸ ਆਪੇ ਜੁਗਤ ਹਥਾਹਾ। ਗਲ ਜੇਵੜੀ ਆਪੇ ਪਾਏਂਦਾ ਪਿਆਰਾ, ਜਿਉ ਪ੍ਰਭ ਖਿੰਚੈ ਤਿਉ ਜਾਹਾ। ਜੋ ਗਰਬੈ ਸੋ ਪਚਸੀ ਪਿਆਰੇ, ਜਪ ਨਾਨਕ ਭਗਤ ਸਮਾਹਾ। ਹੇ ਭਾਈ, ਪਿਆਰਾ ਪ੍ਰਭੂ ਆਪੇ ਹੀ ਸਾਰੇ ਜਗਤ ਨੂੰ ਪੈਦਾ ਕਰਦਾ ਹੈ, ਜਗਤ ਨੂੰ ਆਪ ਹੀ ਆਪਣੇ ਵਸ ਵਿੱਚ ਰੱਖਦਾ ਹੈ, ਜੀਵਾਂ ਦੀ ਜੀਵਨ ਜੁਗਤ ਆਪਣੇ ਹੱਥ 'ਚ ਰੱਖਦਾ ਹੈ। ਪ੍ਰਭੂ ਆਪ ਹੀ ਸਭ ਜੀਵਾਂ ਦੇ ਗਲ ਵਿੱਚ ਰੱਸੀ ਪਾਈ ਰੱਖਦਾ ਹੈ। ਗਲ ਜੇਵੜੀ ਆਪੇ ਪਾਏਂਦਾ ਪਿਆਰਾ, ਜਿਉਂ ਪ੍ਰਭ ਖਿੰਚੈ ਤਿਉਂ ਜਾਹਾ। ਜਿਵੇਂ ਪ੍ਰਭੂ ਉਸ ਰੱਸੀ ਨੂੰ ਖਿੱਚਦਾ ਹੈ, ਤਿਵੇਂ ਹੀ ਜੀਵ ਜੀਵਨ ਰਾਹ ਤੇ ਤੁਰਦੇ ਹਨ। ਹੇ ਨਾਨਕ ਆਖੋ, ਹੇ ਪਿਆਰੇ ਸੱਜਣ, ਜਿਹੜਾ ਮਨੁੱਖ ਆਪਣੇ ਕਿਸੇ ਬਲ ਆਦਿਕ ਦਾ ਅਹੰਕਾਰ ਕਰਦਾ ਹੈ, ਉਹ ਤਬਾਹ ਹੋ ਜਾਂਦਾ ਹੈ, ਆਤਮਿਕ ਮੌਤ ਸਹੇੜ ਲੈਂਦਾ ਹੈ। ਹੇ ਭਾਈ, ਸਾਡੇ ਲਈ ਇਹੀ ਭਲਾ ਹੈ ਕਿ ਅਸੀਂ ਪਰਮਾਤਮਾ ਦਾ ਨਾਮ ਜਪਿਆ ਕਰੀਏ ਤੇ ਉਹਦੀ ਭਗਤੀ ਦੇ ਵਿੱਚ ਲੀਨ ਰਿਹਾ ਕਰੀਏ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਛੇਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਤੁਹਾਡੀਆਂ ਟਿੱਪਣੀਆਂ ਦੇ ਲਈ, ਤੁਹਾਡੇ ਉਤਸ਼ਾਹ ਦੇ ਲਈ, ਤੁਹਾਡੀ ਸਪੋਰਟ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਉਮੀਦ ਕਰਦੇ ਹਾਂ ਅੱਜ ਦੀ ਗੁਰਬਾਣੀ ਦੇ ਵਿੱਚੋਂ ਪਰਮਾਤਮਾ ਦੀ ਵਡਮੁੱਲਤਾ ਦਾ ਪਾਠ ਤੁਹਾਡੇ ਹਿਰਦਿਆਂ ਦੇ ਵਿੱਚ ਹੋਰ ਵੀ ਪਰਪੱਕ ਹੋਇਆ ਹੋਵੇਗਾ। ਸਭ ਤੋਂ ਮਹੱਤਵਪੂਰਨ ਗੱਲ ਜੋ ਅੱਜ ਆਪਾਂ ਸਿੱਖੀ ਹੈ, ਉਹ ਇਹ ਹੈ ਕਿ ਸਾਡੀਆਂ ਡੋਰਾਂ ਉਸ ਪਰਮਾਤਮਾ ਦੇ ਹੱਥ ਵੱਸ ਨੇ, ਜਿੱਧਰ ਨੂੰ ਉਹ ਸਾਨੂੰ ਖਿੱਚਦਾ ਹੈ, ਅਸੀਂ ਉੱਧਰੇ ਨੂੰ ਚੱਲ ਪੈਂਦੇ ਹਾਂ। ਜਿਹੜਾ ਸਾਨੂੰ ਭਰਮ ਹੈ ਕਿ ਅਸੀਂ ਆਪਣੇ ਜੀਵਨ ਨੂੰ ਆਪ ਆਪਣੀ ਮਰਜ਼ੀ ਨਾਲ ਚਲਾਉਂਦੇ ਹਾਂ, ਇਹ ਵਾਕਿਆ ਹੀ ਇੱਕ ਭਰਮ ਹੀ ਹੈ, ਸੱਚਾਈ ਨਹੀਂ ਹੈ। ਸਾਡੀ ਸੋਚ, ਸਾਡੇ ਫੈਸਲੇ ਬਹੁਤ ਐਸੀਆਂ ਗੱਲਾਂ ਤੋਂ ਪ੍ਰਭਾਵਿਤ ਹੁੰਦੇ ਨੇ ਜਿਹੜੀਆਂ ਸਾਡੇ ਹੱਥ ਵੱਸ ਨਹੀਂ ਹੁੰਦੀਆਂ। ਸੋ ਉਮੀਦ ਕਰਦੇ ਹਾਂ ਇਹ ਸਿੱਖਿਆ ਤੁਹਾਡੇ ਜੀਵਨ ਦੇ ਵਿੱਚ ਕੰਮ ਆਏਗੀ। ਇੱਥੇ ਹੀ ਫਤਿਹ ਕਬੂਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।